ਹਾਂ, ਜਨਰਲ।
ਬਹੁਤ ਵਧੀਆ। ਹਾਂਜੀ।
ਵਾਈਟ ਲੈਣੀ ਤੁਸੀਂ ਲੈ ਲਓ ਵੈਸੇ। ਹਾਂ, ਮੈਂ ਵਰਕਰ ਕਾਂਗਰਸ।
ਪਾ ਦੋ, ਪਾ ਦੋ, ਪਾ ਦੋ, ਤੁਸੀਂ ਪਾਉਂਦੇ ਕਿਉਂ ਨਹੀਂ?
ਆਜੋ, ਮਾਲਾ ਪਾਓ ਨੀਚੇ ਆਜੋ।
ਨਹੀਂ, ਬਸ ਠੀਕ ਹੈ, ਨਾਲ ਚੱਲ ਜੂਗੇ। Thank you.
अपने फोन में ले लो, अपने फोन में फोटो। सर सर जी, एक फोटो।
ਕੋਈ ਨਹੀਂ ਹੋ ਗਿਆ। अच्छा, तीन दिन तो रेगुलर आ रहे हैं सर।
ਠੀਕ ਹੈ ਜੀ, ਓਕੇ, thank you ਆਸ਼ੂ ਜੀ।
चल पड़े।
ਅੱਜ ਤਾਂ ਸਿਰਫ ਅ, ਰੱਬ ਦਾ ਸ਼ੁਕਰਾਨਾ ਕਰਨਾ ਹੈ ਤੇ ਇਹੀ ਗੱਲ ਕਹਿਣੀ ਹੈ ਵੀ ਸੱਚਾਈ ਦੀ ਜਿੱਤ ਹੋਈ ਹੈ। ਤੁਹਾਡੇ ਨਾਲ ਬੈਠ ਕੇ ਗੱਲਾਂ ਕਰਾਂਗੇ। ਥੋੜਾ ਟਾਈਮ ਪਾ ਕੇ ਮੈਨੂੰ ਘਰੇ ਪਹੁੰਚ ਲੈਣ ਦਿਓ, ਫਿਰ ਕੱਲ ਜਾਂ ਪਰਸੋਂ ਤੁਹਾਡੇ ਨਾਲ ਬੈਠਾਂਗੇ ਤੇ ਲੰਬੀਆਂ ਗੱਲਾਂ ਕਰਾਂਗੇ, ਸਰਕਾਰ ਬਾਰੇ ਵੀ ਕਰਾਂਗੇ ਤੇ ਜਿਹੜੇ ਅੰਦਰਲੇ ਤਜਰਬੇ ਸੀ ਉਹਦੇ ਬਾਰੇ ਵੀ।
ਸਾਧੂ ਸਿੰਘ ਦਾ ਕੀ ਹਾਲ ਆ?
ਬਹੁਤ ਵਧੀਆ ਨੇ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ।
ਜਲਦੀ ਆ ਰਹੇ ਹੋ ਵੀ।
ਉਹ ਵੀ ਆ ਰਹੇ ਨੇ ਬਾਹਰ?
ਹਾਂ, ਛੁੱਟੀਆਂ ਤੋਂ ਬਾਅਦ।
ਕਿਸ ਤਰ੍ਹਾਂ ਦਾ ਰਹੂਗਾ ਹੁਣ ਬਾਹਰ ਜਾ ਕੇ ਲੋਕਾਂ ਦੇ ਵਿੱਚ ਜਾਣਾ, ਸਰਕਾਰ ਦੇ ਕੰਮਾਂ ਦੇ, ਆਪਣੀ ਸ- ਕਾਂਗਰਸ ਦੇ ਲਈ ਕਿੰਨੀ ਕੁ ਮਿਹਨਤ ਕਰੋਗੇ ਹੁਣ ਜਾ ਕੇ?
ਕਾਂਗਰਸ ਲਈ ਹੋਈ ਇੱਥੇ ਤਾਂ ਹੀ ਆਏ ਸੀਗੇ ਤੇ ਕਾਂਗਰਸ ਲਈ ਹੋਈ ਅੱਗੇ ਸਮਰਪਿਤ ਹੈ।
ਕਹਿੰਦੇ ਆਸ਼ੂ ਜੀ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ ਪੰਜਾਬ।
ਪਤਾ ਨਹੀਂ ਜ਼ਿੰਮੇਵਾਰੀਆਂ ਪਰਮਾਤਮਾ ਨੇ ਬਖਸ਼ਣੀਆਂ ਜਾਂ ਹਾਈ ਕਮਾਂਡ ਨੇ, ਜ਼ਿੰਮੇਵਾਰੀ ਨਹੀਂ, ਅਸੀਂ ਤਾਂ ਵਰਕਰ ਬਣ ਕੇ ਕੰਮ ਕਰਨਾ, ਬਾਕੀ ਫਿਰ ਕਰਾਂਗੇ।
Thank you ਜੀ, ਧੰਨਵਾਦ ਜੀ।
ਇੱਕ ਫੋਟੋ ਤਾਂ ਕਰਾ ਲਓ।